ਕਿ ਅਸੀਂ ਪੰਜਾਬ ਦੀ ਧਰਤੀ ਦੇ ਉੱਤੇ ਨਾ ਕੋਈ ਡਰਗ ਮਾਫੀਆ ਨਾ ਕੋਈ ਗੈਂਗਸਟਰ ਨਾ ਕੋਈ ਗੁੰਡਾ ਨਾ ਕੋਈ ਬਦਮਾਸ਼ ਨਾ ਕੋਈ ਧਮਕੀਆਂ ਦੇਣ ਵਾਲਾ ਨਾ ਕੋਈ ਫੌਤੀਆਂ ਮੰਗਣ ਵਾਲਾ ਇਹਨਾਂ ਨੂੰ ਪੰਜਾਬ ਦੀ ਧਰਤੀ ਤੋਂ ਇਹਨਾਂ ਦਾ ਜਿਹੜਾ ਅਸੀਂ ਸਫਾਇਆ ਕਰਾਂਗੇ ਉਹ ਇਹਨਾਂ ਨੂੰ ਇਜਾਜ਼ਤ ਵੀ ਦਿੱਤੀ ਜਾਊਗੀ ਕਿ ਪੰਜਾਬ ਦੇ ਅਮਨ ਸੰਸ਼ੀਰੀਆਂ ਨੂੰ ਕਿਸੇ ਗੱਲ ਤੋਂ ਤੰਗ ਗਲਤ ਅੱਜ ਜਿਹੜਾ ਪੁਲਿਸ ਨੇ ਬਹੁਤ ਵੱਡਾ ਬੰਦ ਜਿਹੜਾ ਕੰਮ ਕੀਤੇ ਆ ਇਹ ਮੈਂ ਬਸ ਉਹਨਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਗੈਂਗਸਰ ਪੰਜਾਬ ਤੋਂ ਦੇ ਫਿਰਦੇ ਜਿਹੜੇ ਗੁੰਡੇ ਵਿਦਮਾਸ਼ ਤੋਂ ਦੇ ਫਿਰਦੇ ਆ ਉਹ ਪੰਜਾਬ ਛੱਡ ਜਨ ਨਹੀਂ ਤੇ ਸਾਡੀ ਪੁਲਿਸ ਕਾਬਲ ਹੈ ਸਾਡੀ ਪੁਲਿਸ ਇੰਨੇ ਜੋਗੀ ਹੈ ਕਿ ਉਹ ਇਹਨਾਂ ਨਾਲ ਲੜਾਈ ਵੀ ਲੜੂਗੀ ਤੇ ਇਹਨਾਂ ਦਾ ਖਾਤਮਾ ਵੀ ਕਰੂਗੀ ਇਸ ਕਰਕੇ ਜਿਹੜਾ ਬੰਦਾ ਇਸ ਬੰਦ ਦੇ ਵਿੱਚ ਹੈ ਉਹ ਕਿਸੇ ਦੀ ਸ਼ਹਿਰ ਦੇ ਉੱਤੇ ਪੰਜਾਬ ਦਾ ਕੋ ਮਾਹੌਲ ਜਿਹੜਾ ਖਰਾਬ ਕਰ ਲੂਗਾ ਜਾ ਕੋਈ ਆਈਐਸਆਈ ਦੇ ਉਹ ਮਤਲਬ ਪਿੱਛੇ ਲੱਗ ਕੇ ਕੋ ਪੰਜਾਬ ਦਾ ਮਾਹੌਲ ਖਰਾਬ ਕਰ ਲੂਗਾ ਅਸੀਂ ਪੰਜਾਬ ਦਾ ਮਾਹੌਲ ਜਿਹੜਾ ਬਿਲਕੁਲ ਖਰਾਬ ਨਹੀਂ ਹੁੰਦਾ ਕੋਈ ਬੰਦਾ ਧਮਕੀ ਦੇਵੇ ਕੋ ਫੌਦੀ ਮੰਗੇ ਤੇ ਮੁੜ ਕੇ ਬਾਜੇ ਇਹ ਨਹੀਂ ਹੋਊਗਾ ਸਾਡੀ ਪੁਲਿਸ ਬਿਲਕੁਲ ਲੱਗੀ ਆ ਉਹਦੇ ਰਿਜ਼ਲਟ ਜਿਹੜੇ ਚੰਗੇ ਪਿੱਛੇ ਦੇ ਦੋ ਦਿਨ ਚ ਹੀ ਬਹੁਤ ਵਧੀਆ ਰਿਜ਼ਲਟ ਜਿਹੜੇ ਆਇਆ ਉਹ ਅਸੀਂ ਪੰਜਾਬ ਅਸੀਂ ਉਹਨਾਂ ਕਰਨਾ ਚਾਹੁੰਦੇ ਆ ਕਿ ਕਿਤੇ ਪਤ੍ਰਿਸ਼ਠੀ ਜਿਹੜੀ ਆ ਉਹਨੂੰ ਬਦਕਾਤ ਜਿਹੜੀ ਉਹ ਰੱਖਾਂ ਜਿਹੜਾ ਜਿਹੜਾ ਸਾਡਾ ਮੁੱਖ ਮਕਸਦ ਇਹ ਸੀਗਾ ਕਿ ਪਹਿਲੀ ਤਾਂ ਤੁਸੀਂ ਇਸ ਟਾਈਮ ਆਏ ਹੋ ਤੁਹਾਡਾ ਧੰਨਵਾਦ ਹੈ ਸਾਡਾ ਮੁੱਖ ਮਕਸਦ ਇਹ ਸੀਗਾ ਕਿ ਜਿਹੜੀ ਸਾਡੀ ਪੰਜਾਬ ਪੁਲਿਸ ਦੇ ਪਿਛਲੇ 2 ਦਿਨ ਦੇ ਵਿੱਚ ਕੱਲ ਤੇ ਅੱਜ ਲੁਧਿਆਣਾ ਤੋਂ ਅੰਮ੍ਰਿਤਸਰ ਦੇ ਵਿੱਚ ਗੈਂਗਸਟਰ ਦੇ ਨਾਲ ਜਿਹੜੀ ਲੜਾਈ ਨੜੀ ਹੈ ਕੱਲ ਅੰਮ੍ਰਿਤਸਰ ਪੁਲਿਸ ਨੇ ਇੱਕ ਹੈਰੀ ਨਾਮ ਦਾ ਗੈਂਗਸਟਰ ਜਿਹੜਾ ਸੀਗਾ ਉਹ ਕੱਲ ਮੁਕਾਬਲੇ ਚ ਜਿਹੜਾ ਟੈਟੇ ਦੀ ਕੀਤਾ ਸੀਗਾ ਤੁਹਾਨੂੰ ਪਤਾ ਕਿ ਪਤਸੋਂ 66 ਦੇ ਵਿੱਚ 650 ਬਾਜ਼ਾਰ ਦੇ ਵਿੱਚ ਗੋਲੀ ਜਿਹੜੀ ਚੱਲੀ ਸੀ ਇੱਕ ਬੰਦੇ ਦਾ ਮਰਡਰ ਹੋ ਗਿਆ ਸੀਗਾ ਉਹ ਜਿਹੜੇ ਸ਼ੂਟਰ ਸੀਗੇ ਜੋਬਨਪ੍ਰੀਤ ਸਿੰਘ ਉਹਨਾਂ ਨੂੰ ਵੀ ਪੁਲਿਸ ਨੇ ਬਲਦ ਜਿਹੜਾ ਉਹਨਾਂ ਦਾ ਵੀ ਪੁਲਿਸ ਮੁਕਾਬਲਾ ਹੋਇਆ ਤੇ ਉਹ ਜ਼ਖਮੀ ਹੋ ਗਿਆ ਜੋਬਨ ਪਲੀ ਜਿਹੜਾ ਉਹ ਅੱਜ ਸ਼ਾਮੀ ਉਹਦੇ ਥੋੜਾ ਚਿਤ ਪਹਿਲਾਂ ਹੀ ਲੁਧਿਆਣੇ ਬਲਦੜਾ ਲੱਡਵਾਲ ਦੇ ਨੇੜੇ ਇੱਕ ਬੜਾ ਜ਼ਬਰਦਸਤ ਮੁਕਾਬਲਾ ਹੋਇਆ ਸਾਡੀ ਪੁਲਿਸ ਨੇ ਕੀਤਾ ਜਿਹਦੇ ਚ ਇੱਕ ਗੈਂਗਸਟਰ ਜਿਹੜਾ ਹਸਪਤਾਲ ਚ ਦਮ ਤੋੜ ਗਿਆ ਇੱਕ ਜਿਹੜਾ ਜ਼ਖਮੀ ਆ ਦੋ ਜਾਨੇ ਸੀਗੇ ਉਹਦੇ ਬੰਦੇ ਆਈਐਸਆਈ ਦੇ ਬੰਦਾ ਜਿਹੜਾ ਆਈਐਸਆਈ ਨਾਲ ਨਾਲ ਦੇ ਲਿੰਕ ਜੁੜੇ ਜੁੜੇ ਸੀਗੇ ਲਾਲਸ ਬਸਨੋਈ ਹੋਣਾਂ ਨਾਲ ਉਦੇ ਪੰਜਾਬ ਦੇ ਵਿੱਚ دہشت گردੀ ਕਰਨ ਵਾਸਤੇ ਆਈ ਸੀ ਬੀ ਮੈਂ ਤਾਂ ਨੂੰ ਇਹ ਕਹਿਣਾ ਹੈ ਕਿ ਬਹੁਤ ਸਾਰੀਆਂ ਤਾਕਤਾਂ ਜਿਹੜੀਆਂ ਜਿਹੜੀਆਂ ਪਿਛਲੇ ਕਾਫੀ ਸਮੇਂ ਤੋਂ ਕੋਸ਼ਿਸ਼ ਕਰ ਰਹੀਆਂ ਨੇ ਕਿ ਪੰਜਾਬ ਦਾ ਮਾਹੌਲ ਜਿਹੜਾ ਖਰਾਬ ਕੀਤਾ ਜਾਵੇ ਪੰਜਾਬ ਦੇ ਵਿੱਚ ਜਿਹੜੀ ਅਮਨ ਕਾਨੂੰਨ ਦੀ ਸਥਿਤੀ ਹੈ ਨੂੰ ਖਰਾਬ ਕੀਤੀ ਜਾਵੇ ਮੈਂ ਕਹਿਣਾ ਚਾਹੁੰਦਾ ਕਿ ਸਬਾਲ ਭਗਵੰਤ ਸਿੰਘ ਮਾਨ ਜੀ ਦੀ ਜਿਹੜੀ ਸਰਕਾਰ ਹੈ ਉਹ ਉਹਦਾ ਦ੍ਰਿੜ ਨਿਸ਼ਾ ਕਿ ਅਸੀਂ ਪੰਜਾਬ ਦੀ ਧਰਤੀ ਦੇ ਉੱਤੇ ਨਾ ਕੋਈ ਡਰਗ ਮਾਫੀਆ ਨਾ ਕੋਈ ਗੈਂਗਸਟਰ ਨਾ ਕੋਈ ਗੁੰਡਾ ਨਾ ਕੋਈ ਬਦਮਾਸ਼ ਨਾ ਕੋਈ ਧਮਕੀਆਂ ਦੇਣ ਵਾਲਾ ਨਾ ਕੋਈ ਫਰੋਤੀਆਂ ਮੰਗਣ ਵਾਲਾ ਇਹਨਾਂ ਨੂੰ ਪੰਜਾਬ ਦੀ ਧਰਤੀ ਤੋਂ ਇਹਨਾਂ ਦਾ ਜਿਹੜਾ ਅਸੀਂ ਸਫਾਇਆ ਕਰਾਂਗੇ ਔਰ ਇਹਨਾਂ ਨੂੰ ਆਜ਼ਾਦੀ ਦਿੱਤੀ ਜਾਊਗੀ ਕਿ ਪੰਜਾਬ ਦੇ ਅਮਨ ਸੰਸਾਰੀਆਂ ਨੂੰ ਕਿਸੇ ਗੱਲ ਤੋਂ ਤੰਗ ਪਰੇਸ਼ਾਨ ਕਰ ਜਾਂ ਕਿਸੇ ਕੋਲੋਂ ਕੋਈ ਫਰੋਤੀ ਮੰਗਣ ਔਰ ਮੇਨੂੰ ਮਾਨ ਹੈ ਕਿ ਸਾਡੀ ਪੁਲਿਸ ਨੇ ਪਿੱਛੇ ਵੀ ਬਹੁਤ ਕੰਮ ਕੀਤਾ ਡਰਗ ਦੇ ਖਿਲਾਫ ਬਹੁਤ ਕੰਮ ਕੀਤਾ ਪਹਿਲਾਂ ਵੀ ਬਹੁਤ ਕੀਤਾ ਪਰ ਕੱਲ ਤੇ ਅੱਜ ਜਿਹੜਾ ਪੁਲਿਸ ਨੇ ਬਹੁਤ ਵੱਡਾ ਮਤਲਬ ਜਿਹੜਾ ਕੰਮ ਕੀਤੇ ਆ ਇਹ ਮੈਂ ਬਸ ਉਹਨਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਗੈਂਗਸਟਰ ਪੰਜਾਬ ਤੋਂ ਦੇ ਫਿਰਦੇ ਜਿਹੜੇ ਗੁੰਡੇ ਬਦਮਾਸ਼ ਤੋਂ ਦੇ ਫਿਰਦੇ ਆ ਉਹ ਪੰਜਾਬ ਛੱਡ ਜਾਣ ਨੇ ਤੇ ਸਾਡੀ ਪੁਲਿਸ ਇਸ ਕਾਬਿਲ ਹੈ ਸਾਡੀ ਪੁਲਿਸ ਇੰਨੇ ਜੋਗੀ ਹੈ ਕਿ ਉਹ ਇਹਨਾਂ ਨਾਲ ਲੜਾਈ ਵੀ ਲੜੂਗੀ ਤੇ ਇਹਨਾਂ ਦਾ ਖਾਤਮਾ ਵੀ ਕਰੂਗੀ ਇਸ ਕਰਕੇ ਜਿਹੜਾ ਬੰਦਾ ਇਸ ਬਗ ਦੇ ਵਿੱਚ ਹੈ ਕੋਈ ਕਹੇ ਦੀ ਸ਼ਹਿਰ ਦੇ ਉੱਤੇ ਪੰਜਾਬ ਦਾ ਕੋਈ ਮਾਹੌਲ ਜਿਹੜਾ ਖਰਾਬ ਕਰ ਲੂਗਾ ਜਾਂ ਕੋਈ ਆਈਐਸਆਈ ਦੇ ਉਹ ਮਤਲਬ ਪਿੱਛੇ ਲੱਗ ਕੇ ਕੋਈ ਪੰਜਾਬ ਦਾ ਮਾਹੌਲ ਖਰਾਬ ਕਰ ਲੂਗਾ ਅਸੀਂ ਪੰਜਾਬ ਦਾ ਮਾਹੌਲ ਜਿਹੜਾ ਬਿਲਕੁਲ ਖਰਾਬ ਨਹੀਂ ਹੋਵਾਂਗੇ ਅਸੀਂ ਪੰਜਾਬ ਦੇ ਵਿੱਚ ਇੱਕ ਵੀ ਕਿਸੇ ਬੰਦੇ ਦਾ ਜਾਨੀ ਨੁਕਸਾਨ ਨਹੀਂ ਹੋਣ ਦੇਵਾਂਗੇ ਸਾਡੀ ਪੁਲਿਸ ਇਸ ਕਾਬਿਲ ਹੈ ਔਰ ਪੁਲਿਸ ਨੇ ਜਿਹੜਾ ਕੰਮ ਕੀਤਾ ਲੁਧਿਆਣਾ ਔਰ ਅੰਬਸਤ ਦੇ ਵਿੱਚ ਉਹ ਕਾਬਲੇ ਤਾਰੀਫ ਹੈ ਔਰ ਅਸੀਂ ਆਪਣੀ ਪੁਲਿਸ ਦੇ ਉੱਤੇ ਮਾਣ ਕਰਦੇ ਹਾਂ ਔਰ ਗੈਂਗਸਟਰਾਂ ਨੂੰ ਵਾਰਨਿੰਗ ਦਿੰਦੇ ਹਾਂ ਕਿ ਉਹ ਪੰਜਾਬ ਛੱਡ ਜਾਣ ਵਰਨਾ ਉਹ ਤਿਆਰ ਹੋ ਜਾਣ ਜੋ ਕੁਝ ਉਹਨਾਂ ਨਾਲ ਹੋਣਾ ਉਹਨਾਂ ਨੂੰ ਆਪਣੇ ਆਪ ਪਤਾ ਲੱਗ ਗਿਆ ਹੋਊਗਾ ਅਸੀਂ ਵੱਲ ਜਿਹੜਾ ਕਿਸੇ ਨੂੰ ਪੰਜਾਬ ਦੇ ਵਿੱਚ ਜਿਹੜਾ ਅਮਨ ਕਾਨੂੰਨ ਜਿਹੜਾ ਉਹ ਪੰਗ ਕਰਨ ਦੀ ਇਜਾਜ਼ਤ ਨਹੀਂ ਦਵਾਂਗੇ ਕਹੇ ਪੰਜਾਬੀ ਨੂੰ ਕਹੇ ਪੰਜਾਬ ਦੇ ਸ਼ਹਿਰੀ ਨੂੰ ਕੋਈ ਬੰਦਾ ਧਮਕੀ ਦੇਵੇ ਕੋਈ ਖੁਰੋਦੀ ਮੰਗੇ ਤਾਂ ਮੁੜ ਕੇ ਬਾਜੇ ਇਹ ਨਹੀਂ ਹੋਊਗਾ ਸਾਡੀ ਪੁਲਿਸ ਬਿਲਕੁਲ ਲੱਗੀ ਆ ਉਹਦੇ ਰਿਜ਼ਲਟ ਜਿਹੜੇ ਚੰਗੇ ਪਿੱਛੇ ਦੋ ਦਿਨ ਚੀ ਬਹੁਤ ਵਧੀਆ ਰਿਜ਼ਲਟ ਜਿਹੜੇ ਆਇਆ ਉਹ ਦੱਸੀ ਪੰਜਾਬ ਵਾਸੀਆਂ ਨੂੰ ਕਹਣਾ ਚਾਹੁੰਦੇ ਆ ਕਿ ਕਿਤੇ ਪਚਾਤ ਦੇ ਕਿਹੇ ਵੀ ਤਰ੍ਹਾਂ ਘਰੌਣ ਦੀ ਲੋੜ ਦੀ ਸਾਡੀ ਸਰਕਾਰ ਸਾਡੀ ਪੁਲਿਸ ਇਸ ਕਾਬਿਲ ਆ ਕਿ ਅਸੀਂ ਪੰਜਾਬ ਦੇ ਚੰਗਤ ਕਾਨੂੰਨ ਦੀ ਸਥਿਤੀ ਜਿਹੜੀ ਆ ਉਹਨੂੰ ਬਰਕਰਾਰ ਜਿਹੜੀ ਉਹ ਰੱਖਾਂਗੇ